ਤਾਂ ਇਸ ਸਮੇਂ ਲੁਧਿਆਣਾ ਦੇ ਸੀਪੀ ਕੁਲਦੀਪ ਚਾਹਲ ਆ ਰਹੇ ਨੇ। ਦੱਸਦੇ ਕਿ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ।
ਡਾਕਟਰ ਸੁਰਜੀਤ ਸਿੰਘ ਪਾਤਰ ਸਾਹਿਬ ਦੇ ਘਰ ਪਹੁੰਚੇ ਨੇ ਤੇ ਗੱਲ ਕਰ ਲੈਂਦੇ ਚਹਿਲ ਸਾਹਿਬ ਦੇ ਨਾਲ। ਚਹਿਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅਹ ਡਾਕਟਰ ਸਾਹਿਬ ਬਾਰੇ?
ਬਹੁਤ ਬੜਾ ਸਦਮਾ ਪੰਜਾਬ ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ ਬੱਚਾ ਉਹਨਾਂ ਦੀ ਜਿਹੜੀ ਅਹ, ਕਵਿਤਾ ਸੀਗਾ ਉਹ ਪੜ੍ਹਦਾ ਸੀਗਾ। ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ। ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇੰਨੀ ਉਹ ਸੀਗੀ ਤੇ ਬਹੁਤ ਬੜਾ ਸਦਮਾ ਇਹ ਪੰਜਾਬ ਨੂੰ ਲੱਗਿਆ ਹੈਗਾ। ਐਂਡ ਅਸੀਂ ਅ, ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਅ, ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਚਹਿਲ ਸਾਹਿਬ, ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ, ਸਭ ਤੋਂ ਫਿਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਦੀਆਂ ਤੁਹਾਨੂੰ?
ਇਹ ਤੋਂ ਬ- ਬ- ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ, ਹਰ ਕਿਸੇ ਦਾ ਵੱਖਰਾ ਵੱਖਰਾ। ਬਟ ਸਾਨੂੰ ਜਦੋਂ ਪਤਾ ਲੱਗਿਆ, ਕਿਉਂਕਿ ਬੜੇ ਸਵਸਥ ਸੀਗੇ, ਡੇਲੀ ਉਹ ਸੈਰ ਕਰਦੇ ਸੀਗੇ ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਸੀਐਮ ਸਾਹਿਬ ਬਾਹਰ ਨੇ ਤੇ ਦੂਜਾ ਬ- ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ। ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ। ਬਹੁਤ ਹੀ ਇੱਕ ਚੰਗੀ ਸ਼ਖਸੀਅਤ।
ਯਾਦ ਹੈ ਮੁਲਾਕਾਤ ਦੀ?
ਹਾਂ ਜੀ, ਸਟੇਟ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਮਾਡਲ ਟਾਊਨ ਐਕਸਟੈਂਸ਼ਨ ਮੇ ਇਹਨਾਂ ਦਾ ਸੰਸਕਾਰ ਰਾਜਕੀय ਜਿਹੜਾ ਅ, ਮਾਨ ਸਨਮਾਨ ਨਾਲ ਇਹਨਾਂ ਦਾ ਸੰਸਕਾਰ।
ਮੁੱਖ ਮੰਤਰੀ ਸਾਹਿਬ ਵੀ ਆਣਗੇ?
Thank you, thank you, thank you.
ਮੁੱਖ ਮੰਤਰੀ ਸਾਹਿਬ ਵੀ ਆਣਗੇ ਚਾਹਲ ਸਾਹਿਬ?
ਉਹ ਲੇਟਰ ਔਨ ਤੁਹਾਨੂੰ ਦੱਸਾਂਗੇ ਜੀ। Thank you.
ਤੇ ਅ, ਚਾਹਲ ਸਾਹਿਬ ਇੱਧਰ ਪਹੁੰਚੇ ਨੇ ਲੁਧਿਆਣਾ,
ਕੁਲਦੀਪ ਸਿੰਘ ਚਾਹਲ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ। ਦੱਸਦੇ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਤੇ ਉਹਨਾਂ ਦੇ ਵੱਲੋਂ ਦੁੱਖ ਜਤਾਇਆ ਗਿਆ।
ਚਾਹਲ ਸਾਹਿਬ ਨੇ ਕਿ
ਉੱਥੇ ਉਹਨਾਂ ਇਹ ਵੀ ਕਿਹਾ ਕਿ ਸੀਐਮ ਮਾਨ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਉੱਪਰ ਕਿਹਾ ਗਿਆ ਕਿ ਉਹਨਾਂ ਦੇ ਘਰ ਜਾ ਕੇ ਆਓ, ਦੁੱਖ ਜਿਹੜਾ ਉਹ ਵੰਡਾ ਕੇ ਆਓ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ ਲੁਧਿਆਣਾ ਤੋਂ। ਦੱਸ ਦਈਏ ਕਿ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਅਤੇ ਇਹਨਾਂ ਦੇ ਨਾਲ ਨਾਲ ਇੱਥੇ ਜੋ ਹੋਰ ਆਲਾ ਅਧਿਕਾਰੀ ਨੇ ਉਹ ਵੀ ਪਹੁੰਚੇ ਹੋਏ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਦੇ ਉੱਤੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਸੀਐਮ ਸਾਹਿਬ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਮੈਸੇਜ ਆਇਆ ਸੀ ਕਿ ਸੁਰਜੀਤ ਪਾਤਰ ਜੀ ਉਹਨਾਂ ਦੇ ਘਰ ਜਿਹੜਾ ਉਹ ਜਾ ਕੇ ਆਉਣ। ਤੇ ਇੱਕ ਇਹ ਵੀ ਗੱਲ ਉਹਨਾਂ ਦੱਸਿਆ ਕਿ ਜੋ ਸਨਮਾਨਾਂ ਦੇ ਤਹਿਤ, ਸਰਕਾਰੀ ਸਨਮਾਨਾਂ ਦੇ ਤਹਿਤ ਅੰਤਿਮ ਸੰਸਕਾਰ ਆ ਜਿਹੜਾ ਉਹ ਪਾਤਰ ਸਾਹਿਬ ਦਾ ਕੀਤਾ ਜਾਏਗਾ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੇ ਲਈ। ਤਾਂ ਇਸ ਸਮੇਂ ਲੁਧਿਆਣਾ ਦੇ ਸੀਪੀ ਕੁਲਦੀਪ ਚਾਹਲ ਆ ਰਹੇ ਨੇ। ਦੱਸਦੇ ਕਿ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ।
ਡਾਕਟਰ ਸੁਰਜੀਤ ਸਿੰਘ ਪਾਤਰ ਸਾਹਿਬ ਦੇ ਘਰ ਪਹੁੰਚੇ ਨੇ ਤੇ ਗੱਲ ਕਰ ਲੈਂਦੇ ਚਹਿਲ ਸਾਹਿਬ ਦੇ ਨਾਲ। ਚਹਿਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅਹ ਡਾਕਟਰ ਸਾਹਿਬ ਬਾਰੇ?
ਬਹੁਤ ਬੜਾ ਸਦਮਾ ਪੰਜਾਬ ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ ਬੱਚਾ ਉਹਨਾਂ ਦੀ ਜਿਹੜੀ ਅਹ, ਕਵਿਤਾ ਸੀਗਾ ਉਹ ਪੜ੍ਹਦਾ ਸੀਗਾ। ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ। ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇੰਨੀ ਉਹ ਸੀਗੀ ਤੇ ਬਹੁਤ ਬੜਾ ਸਦਮਾ ਇਹ ਪੰਜਾਬ ਨੂੰ ਲੱਗਿਆ ਹੈਗਾ। ਐਂਡ ਅਸੀਂ ਅ, ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਚਹਿਲ ਸਾਹਿਬ, ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ, ਸਭ ਤੋਂ ਫਿਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਦੀਆਂ ਤੁਹਾਨੂੰ?
ਇਹ ਤੋਂ ਬ- ਬ- ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ, ਹਰ ਕਿਸੇ ਦਾ ਵੱਖਰਾ ਵੱਖਰਾ, ਬਟ ਸਾਨੂੰ ਜਦੋਂ ਪਤਾ ਲੱਗਿਆ, ਕਿਉਂਕਿ ਬੜੇ ਸਵਸਥ ਸੀਗੇ, ਡੇਲੀ ਉਹ ਸੈਰ ਕਰਦੇ ਸੀਗੇ, ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਆਓ, ਸੀਐਮ ਸਾਹਿਬ ਬਾਹਰ ਨੇ, ਤੇ ਦੂਜਾ ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ, ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ, ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ, ਬਹੁਤ ਹੀ ਇੱਕ ਚੰਗੀ ਸ਼ਖਸੀਅਤ।
ਹੂੰ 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 ਹੂੰ
ਕੋਈ ਯਾਦ ਹੈ ਮੁਲਾਕਾਤ ਦੀ?
ਸੰਸਕਾਰ ਬਾਰੇ ਗੱਲ ਸੀ, ਸੰਸਕਾਰ ਕਦੋਂ ਸੰਸਕਾਰ ਹੋਊਗਾ?
ਹਾਂ ਜੀ, ਸਟੇਟ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਮਾਡਲ ਟਾਊਨ ਐਕਸਟੈਂਸ਼ਨ ਮੇ ਇਹਨਾਂ ਦਾ ਸੰਸਕਾਰ ਰਾਜਕੀय ਜਿਹੜਾ ਮਾਨ ਸਨਮਾਨ ਨਾਲ ਇਹਨਾਂ ਦਾ ਸੰਸਕਾਰ।
ਮੁੱਖ ਮੰਤਰੀ ਸਾਹਿਬ ਵੀ ਆਣਗੇ?
Thank you, thank you, thank you.
ਮੁੱਖ ਮੰਤਰੀ ਸਾਹਿਬ ਵੀ ਆਣਗੇ ਚਾਹਲ ਸਾਹਿਬ?
ਉਹ ਲੇਟਰ ਔਨ ਤੁਹਾਨੂੰ ਦੱਸਾਂਗੇ ਜੀ। Thank you.
ਤੇ ਅ, ਚਾਹਲ ਸਾਹਿਬ ਇੱਧਰ ਪਹੁੰਚੇ ਨੇ ਲੁਧਿਆਣਾ,
ਕੁਲਦੀਪ ਸਿੰਘ ਚਹਿਲ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ। ਦੱਸਦੇ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਤੇ ਉਹਨਾਂ ਦੇ ਵੱਲੋਂ ਦੁੱਖ ਜਤਾਇਆ ਗਿਆ।
ਇਹਨਾਂ ਨੇ ਦੱਸੀ ਚਾਹਲ ਸਾਹਿਬ ਨੇ ਕਿ
ਉੱਥੇ ਉਹਨਾਂ ਇਹ ਵੀ ਕਿਹਾ ਕਿ ਸੀਐਮ ਮਾਨ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਦੇ ਉੱਪਰ ਕਿਹਾ ਗਿਆ ਕਿ ਉਹਨਾਂ ਦੇ ਘਰ ਜਾ ਕੇ ਆਓ, ਦੁੱਖ ਜਿਹੜਾ ਉਹ ਵੰਡਾ ਕੇ ਆਓ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ ਲੁਧਿਆਣਾ ਤੋਂ। ਦੱਸ ਦਈਏ ਕਿ ਲੁਧਿਆਣਾ ਦੇ CP ਕੁਲਦੀਪ ਸਿੰਘ ਚਾਹਲ ਸੁਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਅਤੇ ਇਹਨਾਂ ਦੇ ਨਾਲ ਨਾਲ ਇੱਥੇ ਜੋ ਹੋਰ ਆਲਾ ਅਧਿਕਾਰੀ ਨੇ ਉਹ ਵੀ ਪਹੁੰਚੇ ਹੋਏ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਦੇ ਉੱਤੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਸੀਐਮ ਸਾਹਿਬ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਮੈਸੇਜ ਆਇਆ ਸੀ ਕਿ ਸੁਰਜੀਤ ਪਾਤਰ ਜੀ ਉਹਨਾਂ ਦੇ ਘਰ ਜਿਹੜਾ ਉਹ ਜਾ ਕੇ ਆਉਣ। ਤੇ ਇੱਕ ਇਹ ਵੀ ਗੱਲ ਉਹਨਾਂ ਦੱਸਿਆ ਕਿ ਜੋ ਸਨਮਾਨਾਂ ਦੇ ਤਹਿਤ, ਸਰਕਾਰੀ ਸਨਮਾਨਾਂ ਦੇ ਤਹਿਤ ਅੰਤਿਮ ਸੰਸਕਾਰ ਆ ਜਿਹੜਾ ਉਹ ਪਾਤਰ ਸਾਹਿਬ ਦਾ ਕੀਤਾ ਜਾਏਗਾ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੇ ਲਈ।